ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਹੈ, ਇੱਕ ਤੋਕੜ ਗੱਭਣਾ, ਦੋਨੇ ਜਰਸੀ ਨੇ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਡਾਕਟਰ, ਬੜਾ ਵਧੀਆ।
ਕਿਵੇਂ ਚੱਲਦਾ ਕੰਮ? ਚਲੋ ਵਧੀਆ। ਨਾਮ ਤੇ ਐਡਰੈਸ?
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਨਿਹਾਲ ਸਿੰਘ ਵਾਲਾ ਪੈ ਗਿਆ ਆਪਾਂ ਨੂੰ ਬਾਰਾਂ ਤੇ ਭਦੌੜ ਸ਼ਹਿਰ ਪੈ ਗਿਆ ਅੱਠ।
ਓਕੇ, ਮੋਬਾਈਲ ਨੰਬਰ ਬੋਲ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਵੀ ਹੈ?
ਦੂਜਾ ਸੂਆ ਪਿਓਰ ਆ ਬੱਸੀ ਡਾਕਟਰ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਹੋ ਗਏ ਗਿਆਰਾਂ ਦਾ।
ਬੱਚਾ ਕੀ ਆ ਮਗਰ?
ਬੱਸਾ ਦਾ ਮਗਰ।
ਬੱਚਾ ਦੇਤਾ। ਕਿੰਨਾ ਕੁ ਬੌਲਾ ਹੋਣਾ ਜਾਂ ਦੁੱਧ ਦੁੱਧ ਹੀ ਬਣ ਗਿਆ ਹੁਣ ਤਾਂ, ਕਿੰਨਾ ਤਿਆਰ ਆ?
ਹਾਂ ਹਾਂ ਦੁੱਧ ਮੰਨ ਲੈ, ਪਰ ਹਜੇ ਮੈਲਾ ਨਹੀਂ ਮਰਿਆ, ਹਜੇ ਤਾਂ ਦੁੱਧ ਤੇ ਚੱਲਣਾ ਨਹੀਂ।
ਓਕੇ,
ਹਾਂ, ਵੀਹ ਦਿਨਾਂ ਤੇ ਜਾ ਕੇ ਦੁੱਧ ਤੇ ਪਈ ਜਾਣਾ। ਹੁਣ ਇਹਨੇ ਵਧਣ ਲੱਗ ਜਾਣਾ, ਮੈਲਾ ਚੱਲ ਪੈਣਾ, ਚੱਲ ਪੈਣਾ ਇੱਕ ਦਿਨ ਚ।
ਠੀਕ ਹੈ ਜੀ।
ਖਾਦ ਖਰਾਕ ਜਿਵੇਂ ਜਿਵੇਂ ਪਊਗੀ।
ਹੂੰ
ਜਮਾ ਆਪਾਂ ਚੌਕਰ ਤੋਂ ਲਿਆਂਦੀਆਂ ਖੋਲ ਕੇ ਘਰਾਂ ਚ ਕੱਲੀ ਕੱਲੀ।
ਠੀਕ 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 ਹੈ ਜੀ। ਕਿੰਨਾ ਕੁ ਦੁੱਧ ਆ?
ਦੁੱਧ ਹੁਣ ਹੈਗਾ ਦਸ ਲੀਟਰ, ਐਨ ਮਿਣ ਕੇ ਲੈ ਜੇ ਅਗਲਾ ਭਲਾ।
ਠੀਕ ਆ, ਮਿਣ ਕੇ ਲੈ ਜਾਓ। ਦੋ ਡੰਗ ਭਾਜੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਕਿਵੇਂ?
ਚਵਾਈ ਤਾਂ ਮੈਂ ਕਹਿੰਦਾ ਡਾਕਟਰ ਉਹੀ ਆ।
ਇੱਕ ਨੰਬਰ।
ਹਾਂ, ਗੱਲਾਂ ਹੀ ਛੱਡ ਤੂੰ।
ਠੀਕ ਆ, ਖੋਲ ਦੇ ਮਾੜੀ, ਤੋਰ ਦਈਏ।
ਹਾਂ, ਦਿਖਾਉਂਦੇ ਬੈ ਬੱਸੀ ਬੜੀ ਚੰਗੀ ਆ।
ਬਰੀਡ ਇੱਕ ਨੰਬਰ ਆ, ਜਰਸੀ ਬਰੀਡ ਆ, ਮੰਗ ਫੁੱਲ ਆ, ਮੰਗ ਫੁੱਲ ਮਿਲਦੀ ਘੱਟ ਆ ਕਿ ਨਹੀਂ?
ਹਾਂ, ਤੂੰ ਲੇਵਾ ਦਿਖਾ ਦੂੰ ਲੇਵਾ।
ਹੂੰ
ਹਜੇ ਨਾ ਆਪਣਾ ਸੱਤ ਵਜੇ ਦਾ ਟਾਈਮ ਆ ਚਵਾਈ ਦਾ।
ਠੀਕ ਆ,
ਹਾਂ, ਐਵੇਂ ਨਾ ਕੋਈ ਹਜੇ ਤੱਕ ਪਿਆ ਟਾਈਮ, ਹੁਣ ਵੀ ਦਿਖਾ ਲੇਵਾ।
ਠੀਕ ਹੈ ਜੀ। ਹੂੰ ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ। ਬਾਕੀ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਖੜਨੀ ਖੁੜਨੀ ਬੜੀ ਚੰਗੀ ਹੈ ਨਾ।
ਲੈ ਤੂੰ ਬੱਸੀ ਦੇਖ, ਰਾਜੀ ਵੀ ਪੂਰੀ ਆ, ਮੋਟੀ ਆ, ਇਹ ਨੀ ਵੀ ਲਿਸੀ ਆ।
ਸਹੀ ਗੱਲ ਆ। ਫੇਸ ਦੇਖ ਹਨਾ, ਫੇਸ ਫੂਸ ਬੜਾ ਪਿਆਰਾ, ਟੋਆ ਟੂਆ ਪੂਰਾ ਚੰਗਾ, ਬੋਦੀ ਬਾਦੀ ਚੰਗੀ ਆ।
ਹਾਂ,
ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਤਾਂ ਆਪਾਂ ਕੋਲ ਨਹੀਂ ਡਾਕਟਰ, ਨਾ ਅੜਤਾਲੀ ਨਾ ਪੰਜਾਹ, ਬਸ ਇਹ ਆਪਾਂ ਬਿਆਲੀ ਹਜ਼ਾਰ ਦੀ ਦੇ ਦੇਣੀ।
ਹੂੰ ਚੱਕ ਬਾਈ।
ਪੂਰਾ ਦਸ ਲੀਟਰ ਮਿਲ ਲਈ ਹੁਣ ਅਗਲਾ ਚੌਦਾਂ ਲੀਟਰ ਦਊਗੀ ਜਦੋਂ ਫੀਡ ਤੇ ਲੇਟੀ ਅਗਲਾ ਸ਼ੁਰੂ ਕਰੂਗਾ।
ਹੂੰ ਠੀਕ ਆ, ਬਿਆਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਸੱਜੇ ਰਾਹ ਤੇ।
ਮੁੱਲ ਜਾਇਜ਼ ਆ, ਬੈੜ ਚੰਗੀ ਆ, ਜਰਸੀ ਬਰੀਡ ਆ। ਲੇਵਾ ਤੇ ਥਣ ਚੈੱਕ ਕਰੋ।
ਹਾਂ, ਬੱਸੀ ਆ ਨਾ ਹਜੇ ਤਾਂ।
ਹੂੰ ਸਹੀ ਗੱਲ ਆ ਬਾਈ। ਅੱਗੇ ਆ ਗਈ ਦੋ ਨੰਬਰ, ਤੋਕੜ ਗੱਬਣ।
ਇਹ ਤੋਕੜ ਗੱਭਣਾ ਡਾਕਟਰ। ਹਾਂ, ਇਹ ਤੀਜਾ ਸੂਗੀ ਹੁਣ, ਜਾਣੀ ਦੋ ਦੂਜਾ ਸੂ ਕੇ ਨਾ ਤੀਜੇ ਲਈ ਗੱਭਣਾ।
ਕਿਹੜਾ ਸੂਆ? ਕਿੰਨੇ ਟਾਈਮ ਦੀ ਗੱਬਣ?
ਇਹ ਆਪਣੇ ਸਾਢੇ ਪੰਜਾਂ ਮਹੀਨਿਆਂ ਦੀ ਗੱਭਣਾ, ਚਾਹੇ ਭਲਾ ਕੋਈ ਪੰਜਾਂ ਦੀ ਮੰਨ ਲੈ, ਚੈੱਕ ਕਰਾ ਕੇ ਆਪਾਂ ਲਿਆਏ, ਅਗਲਾ ਲੈ ਜੇ ਕਰਾ ਕੇ
ਚੈੱਕ, ਹਾਂ ਜਿਹੜਾ ਭਰਾ ਖਰੀਦੂ ਚੈੱਕ ਕਰਵਾ ਲੈਣਾ ਬਾਈ।
ਚੈੱਕ ਕਰਾ ਲੈ। ਹਾਂ, ਤੇ ਆਪਾਂ ਤਸੱਲੀ ਆਪਣੀ ਪੂਰੀ।
ਹੂੰ ਦੁੱਧ ਕਿੰਨਾ ਕਾ ਹੁਣ?
ਦੁੱਧ ਦੇ ਹਲੇ ਪੰਜ ਲੀਟਰ ਆ, ਉਹ ਇੱਕ ਟਾਈਮ ਹੀ ਚੋਂਦੇ ਸੀ, ਭਲਾ ਉਹ ਦੋਨੇ ਟਾਈਮ ਚੋਲਾ ਢਾਈ ਢਾਈ ਲੀਟਰ।
ਠੀਕ ਆ ਬਾਈ।
ਹੁਣ ਪੰਜ ਆ ਇਹਦੇ ਹਲੇ, ਇੱਕ ਟਾਈਮ ਪੰਜ ਲੀਟਰ ਕੱਢਦੀ ਆ।
ਹੂੰ ਫੇਸ ਫੂਸ ਬੜਾ ਪਿਆਰਾ ਹਨਾ।
ਹਾਂ, ਇਹ ਵੱਡੀ ਪੂਰੀ ਡਬਲ ਆ ਬੈੜ।
ਸਹੀ ਗੱਲ ਆ। ਕੱਦ ਚੰਗਾ, ਲੇਵਾ ਚੰਗਾ, ਚਵਾਈ ਕਿਵੇਂ ਆ?
ਚਵਾਈ ਬਹੁਤ ਮੋਟੀਆਂ ਧਾਰਾਂ ਡਾਕਟਰ,
ਖੋਲ ਦੇ ਥੋੜੀ ਤੋੜ।
ਚਵਾਈ ਪੂਰੀ ਓਕੇ ਆ, ਚਵਾਈ ਦਾ ਨਹੀਂ।
ਫੈਟ ਫੈਟ ਬਹੁਤ ਹੁੰਦੀ ਉਹ।
ਹਾਂ, ਪੂਰੀ ਜਮਾ ਹੁਣ ਤਾਂ ਪੂਰਾ ਹੀ ਖੜਾਗਾ, ਹੁਣ ਤਾਂ ਮੱਝਾਂ ਆ ਗਈਆਂ ਸਮ।
ਠੀਕ ਆ। ਹੂੰ ਤੋਕੜ ਗੱਭਣ ਆ ਗਈ ਬਈ, ਜਿਵੇਂ ਮੰਨ ਕੇ ਚੱਲ ਕਈ ਵਾਰੀ ਵੈੜ ਕੋਈ ਸੂਣ ਵਾਲੀ ਹੁੰਦੀ ਹੈ ਕਿਸੇ ਭਰਾ ਦੀ ਹਨਾ, ਡੰਗ ਡੁੰਗ ਲਾਉਣਾ ਨਾਲੇ ਮੂਹਰੇ ਸੂ ਪੈਣਾ ਇਹਨੇ ਹਨਾ।
ਹਾਂ, ਮੂਹਰੇ ਸੂ ਪੈਣਾ ਤੇ ਬਾਕੀ ਹੈ ਇੱਧਰਲੀ ਆ, ਇਹ ਨਹੀਂ ਵੀ ਉਧਰਲੇ ਹਿਮਾਚਲ ਵਾਲਾ ਮਾਲ।
ਹੂੰ, ਸਹੀ ਗੱਲ ਆ। ਹੂੰ, ਤੇ ਇਹਦਾ ਮੁੱਲ ਫਿਰ ਜਾਇਜ਼ ਆ
ਇਹ ਆਪਾਂ ਦੇ ਦਿਆਂਗੇ ਡਾਕਟਰ ਸੈਂਤੀ ਹਜ਼ਾਰ ਦੀ।
ਮਾਨਤਾਨ ਵਿੱਚੋਂ?
ਬਾ ਮਾੜਾ ਮੋਟਾ ਹੋ ਜਾਊਗਾ, ਐਡੀ ਬੈੜ ਨਹੀਂ ਆਪਾਂ ਚੱਲ ਸੀਜ਼ਨ ਦੇ ਹਿਸਾਬ ਨਾਲ ਦਿੰਨੇ ਆ ਹੁਣ ਹਨਾ, ਆਪਾਂ ਨੂੰ ਵੀ ਨਹੀਂ ਮਿਲਣੀ ਸੀ।
ਹੂੰ, ਸਹੀ ਗੱਲ ਆ ਬਾਈ।
ਡਬਲ ਮੰਨ ਕੇ ਆਵੇ ਕੋਈ, ਛੋਟੀ ਨਾ ਮੰਨ ਕੇ ਆਵੇ ਕੋਈ।
ਹੂੰ, ਸੈਂਤੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ, ਮੁੱਲ ਜਾਇਜ਼ ਆ। ਵੈੜ ਚੰਗੀ ਆ, ਮੁੱਲ ਜਾਇਜ਼ ਆ, ਕੱਦ ਕਾਠ ਚੰਗਾ, ਥਣ ਲੇਵਾ ਚੰਗਾ। ਨਗ ਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਇਆ ਬਾਈ ਨਾਲ ਕੰਟੈਕਟ ਕਰ ਲਿਓ ਜੀ।
ਕੋਈ ਐ ਨਹੀਂ ਗਰਮ ਨਹੀਂ ਡਾਕਟਰ।
ਹਾਂਜੀ, ਠੰਡੀ ਬੋਲਾਂ ਨਾ।
ਲੈ ਹਾਂ, ਪੂਰੀ ਠੰਡੀ ਆ ਲੈ, ਜਿਵੇਂ ਮਰਜ਼ੀ ਉਹ ਕਰੀ ਚੱਲ, ਨਿਆਣਾ ਪਾਲਾ ਨਿਆਣਾ ਵੀ ਪਵਾਊਗੀ, ਚਾਹੇ ਊਂ ਚੋਲਾ ਊਂ ਵੀ ਖੜੂਗੀ।
ਹੂੰ, ਸਹੀ ਗੱਲ। ਓਕੇ ਓਕੇ ਬਾਈ, ਧੰਨਵਾਦ।